ਫਗਵਾੜਾ ਨਜ਼ਦੀਕ ਪਿੰਡ ਨਾਨਕ ਨਗਰੀ ਚਹੇੜੂ ਦੀ ਰਹਿਣ ਵਾਲੀ ਇੱਕ ਵਿਅਹੁਤਾ ਨੇ ਆਪਣੇ ਸਹੁਰੇ ਪਰਿਵਾਰ ਉੱਪਰ ਉਸ ਦੇ ਭਰਾ ਨਾਲ ਮਾਰਕੁੱਟ ਕਰਨ ਅਤੇ ਘਰ ਵਿੱਚ 2 ਦਿਨ ਬੰਦ ਰੱਖਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਰੁਪਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਵਿਆਹ ਦਾਦੂਵਾਲ ਵਿਖੇ ਸਨੀ ਕੁਮਾਰ ਨਾਲ ਹੋਇਆ ਸੀ ਤੇ ਬੀਤੇ ਦਿਨ ਉਸ ਨੂੰ ਉਸ ਦਾ ਭਰਾ ਵਿਪਨ ਕੁਮਾਰ ਜਦੋਂ ਸਹੁਰੇ ਪਰਿਵਾਰ ਘਰ ਛੱਡਣ ਗਿਆ ਤਾਂ ਉੱਥੇ ਉਸ ਦੇ ਸਹੁਰੇ, ਦੇਰ ਅਤੇ ਜਵਾਈ ਨੇ ਉਸ ਦੇ ਭਰਾ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ। ਉਹਨਾਂ ਦੱਸਿਆ ਕਿ ਸਹੁਰਾ ਪਰਿਵਾਰ ਉਸ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੈ, ਜਿਸ ਬਾਬਤ ਉਹਨਾਂ ਦੇ ਪੰਚਾਇਤ ਵਿੱਚ ਤਿੰਨ ਵਾਰ ਫੈਸਲੇ ਵੀ ਹੋ ਚੁੱਕੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਆਪਣੀ ਮੰਮੀ ਦੀ ਦਵਾਈ ਲੈਣ ਲਈ ਇੱਥੇ ਆਈ ਸੀਗੀ। ਜਦੋਂ ਮੇਰਾ ਭਰਾ ਮੈਨੂੰ ਵਾਪਸ ਛੱਡਣ ਗਿਆ, ਉਹਨਾਂ ਨੇ ਜਾਂਦਿਆਂ ਨੇ, ਮੇਰੀ ਸੱਸ ਨੇ ਉਹਨਾਂ ਮੇਰੇ ਭਰਾ ਦੇ ਨਾਲ ਸਾਰਾ ਕੁਝ ਦੱਸਿਆ ਕਿ ਸਾਨੂੰ ਪਰੇਸ਼ਾਨ ਬਹੁਤ ਕਰਦੀ। ਜਦੋਂ ਇਹ ਗੱਲਾਂ ਬਾਤਾਂ ਹੋਣ ਤੋਂ ਬਾਅਦ ਫਿਰ ਕਹਿੰਦੇ ਕਿ ਸਾਡੇ ਤੇ ਭਾਜੀ ਨੇ ਇਹ ਗੱਲ ਕਿਹਾ ਕਿ ਜੁਦੀ ਕਰ ਦਿਓ। ਉਹ ਕਹਿੰਦੇ ਜੁਦੀ ਵੀ ਨਹੀਂ ਕਰਨਾ, ਰੱਖਣਾ ਵੀ ਨਾਲ, ਸਾਨੂੰ ਪਰੇਸ਼ਾਨ ਬਹੁਤ ਕਰਦੇ। ਭਾਜੀ ਨੇ ਮੇਰਾ ਪਰਸ ਤੇ ਮੇਰਾ ਫੋਨ ਚੱਕਿਆ। ਉਸ ਤੋਂ ਬਾਅਦ ਮੇਰੇ ਦੇਰ ਨੇ ਮੇਨ ਗੇਟ ਲਾ ਕੇ, ਗ੍ਰਿਲ ਲਾ ਕੇ, ਮੇਰੇ ਸਹੁਰੇ ਨੇ, ਉਹਨਾਂ ਦੇ ਜਵਾਈ, ਵੱਡੇ ਜਵਾਈ ਕ੍ਰਿਸ਼ਨ ਲਾਲ ਨੇ ਤੇ ਮੇਰੀ ਸੱਸ ਤੇ ਮੇਰੀ ਨਨਾਣ ਨੇ ਮੈਨੂੰ ਫੜ ਲਿਆ ਤੇ ਜਿਹੜਾ ਮੇਰਾ ਦੇਰ ਸੀ ਉਹਨੇ ਮੇਰੇ ਭਰਾ ਨੂੰ ਕੁੱਟਮਾਰ ਕੀਤੀ ਤੇ ਮੇਰੇ ਭਰਾ ਭਤੀਜੇ ਨੇ ਭੱਜ ਕੇ ਘਰੋਂ ਜਾਨ ਬਚਾਈ, ਗੇਟ ਖੋਲ੍ਹ ਕੇ ਜਾਨ ਬਚਾਈ ਤੇ ਗੁਆਂਢੀਆਂ ਨੇ ਫੋਨ ਤੋਂ ਫੋਨ ਕਰਕੇ ਘਰੇ ਦੱਸਿਆ ਕਿ ਸਾਨੂੰ ਕੁੱਟਮਾਰ ਕਰਦੇ ਪਏ ਆ।
ਉਹ ਕੋਈ ਦਾਜ ਦਹੇਜ ਦਾ ਮਾਮਲਾ ਤਾਂ ਨਹੀਂ ਜਿਹੜਾ ਤੁਹਾਨੂੰ ਤੰਗ ਕਰਦੇ ਆ ਰਹੇ, ਪਹਿਲੇ ਦਿਨ ਤੋਂ ਹੀ ਤੰਗ ਕਰਦੇ ਆ?
ਜਿਸ ਦਿਨ ਤੋਂ ਮੈਂ ਵਿਆਹੀ ਗਈ ਸੀ, ਮੈਂ 17 ਨੂੰ ਵਿਆਹੀ ਗਈ ਸੀ, 18 ਨੂੰ ਮੇਰੇ ਮਾਂ ਬਾਪ ਮਗਰ ਗਏ, 19 ਨੂੰ ਮਾਂ ਬਾਪ ਨੂੰ ਮਿਲਣ ਆਈ ਹਾਂ। 20 ਤਰੀਕ ਤੋਂ ਇਹ ਕੰਮ ਸਟਾਰਟ ਕੀਤਾ। ਇਸ ਵਾਰੀ ਨਹੀਂ, ਮੈਂ ਤਿੰਨ ਵਾਰੀ ਪਹਿਲਾਂ ਵੀ ਆਪਣੇ ਮਾਂ ਬਾਪ ਦੇ ਘਰ ਰਹਿ ਕੇ ਜਾ ਚੁੱਕੀ ਹਾਂ। ਲੋਕ ਤੱਕ
ਵਜ੍ਹਾ ਕੀ ਆ ਕਿ ਕੋਈ ਚੀਜ਼ ਦਹੇਜ ਮੰਗਦੇ ਸੀ ਤੁਹਾਡੇ ਕੋਈ ਦਿੱਤਾ ਨਹੀਂ, ਜਾਂ ਤੰਗ ਕਿਉਂ ਕਰਦੇ, ਜਾਂ ਤੁਹਾਡੇ ਕੋਈ ਡਾਊਟ ਕਰਦੇ ਆ?
ਮਤਲਬ ਹਰ ਇੱਕ ਚੀਜ਼ ਦਾ ਮੇਰੇ 'ਤੇ ਪ੍ਰੈਸ਼ਰ ਪਾ ਕੇ ਰੱਖਦੇ ਆ, ਪਰ ਇੰਨਾ ਕਿ ਟੌਰਚਰ ਕਰਦੇ ਆ। ਹਰ ਇੱਕ ਚੀਜ਼, ਮੈਂ ਨਹਾਉਣ ਚਲੇ ਜਾਵਾਂ, ਕੁਛ ਵੀ ਹੁੰਦਾ, ਮੇਰੀਆਂ ਅਲਮਾਰੀਆਂ, ਜਿਸ ਦਿਨ ਮੈਂ ਗਈ ਹਾਂ ਸੋਮਵਾਰ ਨੂੰ, ਉਹਨਾਂ ਨੇ ਅਲਮਾਰੀ ਦਾ ਲੋਕ ਤੱਕ ਵੀ ਤੋੜਿਆ ਆ ਮੇਰੀ ਅਲਮਾਰੀ ਦਾ।
ਸੋ ਤੁਸੀਂ ਹੁਣ ਕੀ ਮੰਗ ਕਰਦੇ ਆ ਕਿ ਤੁਹਾਡੇ ਜੋ ਤੁਹਾਨੂੰ ਤੰਗ?
ਮੈਂ ਇਹੀ ਮੰਗ ਕਰਦੀ ਕਿ ਮੈਨੂੰ ਪਰੇਸ਼ਾਨ ਕੀਤਾ ਕੋਈ ਗੱਲ ਨਹੀਂ, ਪਰ ਮੇਰੇ ਭਰਾ ਨੂੰ ਕੁੱਟਮਾਰ ਕੀਤੀ। ਜਦੋਂ ਅਸੀਂ ਕੱਲ੍ਹ ਵਾਪਸ ਆਉਣ ਲੱਗੇ ਨਾ, ਫਿਰ ਉਹਨਾਂ ਨੇ ਸਾਡੇ ਤੋਂ ਸਿਗਨੇਚਰ ਕਰਵਾਏ ਕਿ ਹਾਂ ਕੁੜੀ ਆਪਣੇ ਭਰਾ ਦੇ ਨਾਲ ਜਾ ਰਹੀ। ਜਦੋਂ ਅਸੀਂ ਰਸਤੇ 'ਚ ਆਉਂਦੇ ਪਏ ਸੀਗੇ, ਮੇਰੇ ਦੇਰ ਨੇ, ਸਾਲੇ ਹਾਰ ਨੇ ਅਤੇ ਉਹ ਦੇਰ ਨੇ, ਸਹੁਰੇ ਨੇ, ਤਿੰਨਾਂ ਨੇ ਰਲ ਕੇ ਸਾਨੂੰ ਮਤਲਬ ਵਿਪਨ ਭਾਈ ਨੂੰ ਕਹਿੰਦੇ ਕਿ ਗੱਡੀ 'ਚੋਂ ਬਾਹਰ ਆ। ਭਾਜੀ ਨੇ ਗੱਲ ਸੁਣੀ ਆ, ਫਿਰ ਉਹਨਾਂ ਨੇ ਭਾਜੀ ਦੀ ਕੁੱਟਮਾਰ ਕੀਤੀ ਆ, ਜ਼ਖਮੀ ਕੀਤਾ। ਮੇਰਾ ਭਤੀਜੇ ਵੀ ਮੇਰੇ ਨਾਲ ਸੀ।
ਅੱਛਾ, ਤੇ ਪਹਿਲਾਂ ਘਰ ਵਿੱਚ ਕੁੱਟਮਾਰ ਕੀਤੀ, ਫਿਰ ਮੇਡੂਅਲ ਸਕੂਲ ਤੋਂ ਕੀਤੀ?
ਹਾਂਜੀ।
ਉਧਰ ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਮਹਿਲਾ ਦੇ ਭਰਾ ਪੀੜਤ ਵਿਪਨ ਕੁਮਾਰ ਨੇ ਦੋਸ਼ ਲਗਾਇਆ ਕਿ ਉਸ ਦੀ ਭੈਣ ਦੇ ਸਹੁਰਾ ਪਰਿਵਾਰ ਨੇ ਉਸ ਨਾਲ ਜਿੱਥੇ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ, ਉੱਥੇ ਹੀ 2 ਦਿਨ ਘਰ ਵਿੱਚ ਵੀ ਬੰਦ ਰੱਖਿਆ, ਜਿਸ ਤੋਂ ਬਾਅਦ ਪਿੰਡ ਦੇ ਮੋਹਤਬਰਾਂ ਨੇ ਆ ਕੇ ਉਹਨਾਂ ਨੂੰ ਛੁਡਵਾਇਆ। ਉਹਨਾਂ ਦੋਸ਼ ਲਗਾਇਆ ਕਿ ਜਦੋਂ ਉਹ ਪਿੰਡ ਦਾਦੂਵਾਲ ਤੋਂ ਵਾਪਸ ਆਪਣੇ ਪਿੰਡ ਨੂੰ ਆ ਰਿਹਾ ਸੀ ਤਾਂ ਉਹਨਾਂ ਨੇ ਮੁੜ ਤੋਂ ਪਿੱਛਾ ਕਰਕੇ ਮਹੇੜੂ ਸਕੂਲ ਕੋਲ ਫਿਰ ਤੋਂ ਮਾਰਕੁੱਟ ਕੀਤੀ।
ਜੀ, ਉਹ ਮੇਰੀ ਛੋਟੀ ਭੈਣ ਮੇਰੀ ਵਿਆਹੀ ਹੈ ਰੁਪਿੰਦਰ ਕੁਮਾਰ ਜੀ ਦਾਦੂਵਾਲ, ਠੀਕ ਹੈ ਜੀ।
ਜੀ।
ਉਹ ਸਵੇਰੇ ਆਏ ਸੀ, ਉਹਨਾਂ ਹਸਬੈਂਡ ਨੂੰ ਛੱਡ ਕੇ ਗਏ ਆ ਤੇ ਮੈਂ ਉਹਨਾਂ ਨੂੰ ਸਵੇਰੇ ਸ਼ਾਮ ਛੱਡਣ ਗਿਆ ਆ।
ਕੱਲ੍ਹ ਦੀ ਗੱਲ ਆ?
ਹਾਂਜੀ, ਕੱਲ੍ਹ ਦੀ ਗੱਲ ਆ ਜੀ ਇਹ।
ਤੇ ਜੀ 6, 6:15 ਵਜੇ ਛੱਡਣ ਗਿਆ ਉਹਨਾਂ ਨੂੰ, ਠੀਕ ਹੈ ਜੀ। ਇੰਨੇ ਵਿੱਚ ਹੀ ਮਤਲਬ ਕਿ ਬੈਠੇ ਬੈਠੇ ਆਪਾਂ ਗੱਲ ਕਰਦੇ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਬੈਠੇ ਬੈਠੇ ਸ਼ੁਰੂ ਤੂੰ ਤੋਂ ਮੈਂ ਹੋਈ ਸੱਸ ਨਾਲ ਹੀ। ਇੰਨੇ ਵਿੱਚ ਹੀ ਨਾ ਮਤਲਬ ਕਿ ਉਹਦੇ ਦੇਰ ਨੇ ਮਤਲਬ ਕਿ ਜੀ ਆ ਕੇ ਉਹਨੇ ਮੇਨ ਗੇਟ ਲਾ ਲਿਆ। ਉਹ ਕਹਿੰਦੇ ਸੀ ਕੁੜੀ ਰੱਖਣੀ ਨਹੀਂ, ਤੁਸੀਂ ਲੈ ਚਲੋ। ਮੈਂ ਕਿਹਾ ਜੀ ਕੁੜੀ ਲੈ ਚੱਲੇ ਆ। ਇੰਨੇ 'ਚ ਹੀ ਉਹਨੇ ਮੇਨ ਗੇਟ ਲਾ ਲਿਆ ਆਪਣਾ ਜੀ। ਗੇਟ ਲਾ ਕੇ ਉਹਦੇ ਦੇਰ ਨੇ ਤੇ ਮਤਲਬ ਕਿ ਉਹਦੇ ਸਹੁਰੇ ਨੇ ਤੇ ਇੱਕ ਨਾ ਇੱਕ ਉਹਦਾ ਉਹਨਾਂ ਜਵਾਈ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੁੱਟਿਆ। ਕੁੱਟਣ ਤੋਂ ਬਾਅਦ ਸਾਨੂੰ ਅੰਦਰ 2 ਘੰਟੇ ਬੰਦ ਰੱਖਿਆ। ਫਿਰ ਕੁੜੀ ਦੇ ਵੀ ਮਾਰਿਆ, ਉਹਦੇ ਮੱਥੇ ਸੱਟ ਲੱਗੀ ਸਿਸਟਰ ਦੇ, ਠੀਕ ਹੈ ਜੀ। ਉਹ ਕਹਿੰਦੇ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ ਹੈਗਾ, ਠੀਕ ਹੈ ਜੀ, ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕੀ ਹੋਇਆ? ਉਸ ਤੋਂ ਬਾਅਦ ਜੀ ਇਹ ਸੀ ਮਤਲਬ ਕਿ ਵੀ ਸਾਨੂੰ ਕਹਿੰਦੇ ਕੋਰੇ ਪੇਪਰ 'ਤੇ ਸਾਈਨ ਕਰੋ, ਸਾਨੂੰ ਕਹਿੰਦੇ ਕੋਰੇ ਪੇਪਰ ਦਾ ਸਾਈਨ ਕਰੋ, ਵੀ ਅਸੀਂ ਮੈਂ ਨਹੀਂ ਕੀਤੇ ਹੈਗੇ। ਉਹਨੇ ਮੈਨੂੰ ਫੇਰ ਉੱਤੇ ਕੁੱਟਿਆ। ਕੋਲ ਕਹਿੰਦੇ ਸਾਈਨ ਤੂੰ ਕਰਕੇ ਤੈਨੂੰ ਭੇਜਣਾ। ਫਿਰ ਮੇਰੀ ਭੈਣ ਨੇ ਡਾਕਟਰ ਨੇ ਸਾਈਨ ਕਰਵਾ ਲਏ।
ਹੂੰ।
ਉਹਨ ਸਾਈਨ ਕਰਵਾ ਲਏ। ਇਹਦੇ ਵਿੱਚ ਜੀ ਮਤਲਬ ਕਿ ਉੱਥੇ ਮੋਹਤਬਾਰ ਪਿੰਡ ਦੇ ਬੰਦੇ ਆਏ ਜੀ, ਉਹਨੇ ਸਾਨੂੰ ਬਈ ਚਲੋ ਮਤਲਬ ਕਿ ਸਰਪੰਚ ਨਾਲ ਗੱਲ ਕਰਨ ਤੋਂ ਬਾਅਦ ਵਾਪਸ ਭੇਜਤਾ, ਤੁਸੀਂ ਜਾ ਸਕਦੇ ਆ। ਅਸੀਂ ਭਾਜੀ ਵੀ ਚਲੋ ਹਾਲੇ ਸਕੂਲ ਦੇ ਕੋਲ ਪਹੁੰਚੇ, ਮਹੇੜੂ ਸਕੂਲ ਦੇ ਪਿੱਛੇ ਸੀ। ਉਸ ਤੋਂ ਬਾਅਦ ਫਿਰ ਇਹ ਤਿੰਨੇ ਮਤਲਬ ਕਿ ਇਹ ਮਨੀ ਹੋ ਗਿਆ, ਦੇਰ ਕੁੜੀ ਦਾ ਹੋ ਗਿਆ ਜੀ, ਪਲੱਸ ਉਹਦਾ ਉਹ ਜਵਾਈ ਹੋ ਗਿਆ ਤੇ ਜੀ ਸਹੁਰਾ ਹੋ ਗਿਆ, ਤਿੰਨਾਂ ਨੇ ਦੁਬਾਰਾ ਆ ਕੇ ਫਿਰ ਸਾਡੀ ਗੱਡੀ ਰੋਕੀ ਆ ਮਹੇੜੂ ਸਕੂਲ ਲਾਗੇ ਆ ਕੇ। ਉੱਥੇ ਆ ਕੇ ਜੀ ਭਾਜੀ ਸਾਨੂੰ ਬਹੁਤ ਬੁਰੀ ਤਰ੍ਹਾਂ ਫੇਰ ਕੁੱਟਿਆ, ਪਤਾ ਨਹੀਂ ਮੇਰੇ ਦਾਤ ਮਾਰਿਆ ਕੀ ਮਾਰਿਆ, ਮੇਰੇ 13 ਟਾਂਕੇ ਭਾਜੀ ਲੱਗੇ ਆ। ਵੀ ਅਸੀਂ ਉੱਥੋਂ ਮਤਲਬ ਕਿ ਫੇਰ ਅਸੀਂ ਆਪਣੀ ਦੌੜ ਕੇ ਜਾਨ ਬਚਾਈ ਤੇ ਮੇਰਾ ਮਤਲਬ ਕਿ ਭਤੀਜਾ ਤੇ ਮਤਲਬ ਕਿ ਮੈਨੂੰ ਬੱਚੇ ਜਾ ਕੇ ਲੈ ਕੇ ਬਸ ਮੈਨੂੰ ਆਏ। ਉਸ ਤੋਂ ਬਾਅਦ ਮਤਲਬ ਕਿ ਸੱਟ ਮੇਰੇ ਜ਼ਿਆਦਾ ਲੱਗ ਗਈ ਆ।
ਸੋ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਉਹਦੀ ਮੰਗ ਇਹ ਕਰਦੇ ਵੀ ਜੋ ਮੇਰੇ ਨਾਲ ਹੋਇਆ ਮਤਲਬ ਕਿ ਵੀ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਇੱਦਾਂ ਦੇ ਇਨਸਾਨ ਕਰ ਸਕਦੇ, ਮੈਨੂੰ ਇਨਸਾਫ ਚਾਹੀਦਾ ਜੋ।
ਅੱਛਾ, ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਅਸੀਂ ਕਾਰਵਾਈ ਕੀ ਮੰਗ ਕਰਦੇ ਵੀ ਜੋ ਸਾਡੇ ਨਾਲ ਹੋਇਆ ਮਤਲਬ ਕਿ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਹਨਾ। ਘਰ ਆ ਕੇ ਤੁਸੀਂ ਇੱਕ ਮਹਿਮਾਨ ਨੂੰ ਘਰ ਆ ਕੇ ਤੁਸੀਂ ਕੁੱਟਿਆ, ਇੰਨੀ ਬੁਰੀ ਤਰ੍ਹਾਂ ਕੁੱਟਿਆ, ਮੁੜ ਕੇ ਫਿਰ ਤੁਸੀਂ ਮਤਲਬ ਕਿ ਮਗਰ ਆ ਕੇ ਬਾਈਕ ਤੇ ਤੁਹਾਨੂੰ ਸਾਡੇ ਆਹ ਕੁਛ ਕੀਤਾ, ਹਨਾ, ਕੀ ਕਰ ਸੀ।
ਇਸ ਦੌਰਾਨ ਜਦੋਂ ਪੱਤਰਕਾਰਾਂ ਨੇ ਦੂਸਰੀ ਧਿਰ ਦੇ ਸਣੀ ਕੁਮਾਰ, ਜੋ ਕਿ ਉਹਨਾਂ ਦਾ ਜਵਾਈ ਹੈ, ਉਸ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਵਿਪਨ ਕੁਮਾਰ ਨੇ ਉਸ ਦੇ ਮਾਤਾ-ਪਿਤਾ ਨੂੰ ਗਾਲਾਂ ਕੱਢੀਆਂ ਸਨ, ਜਦਕਿ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮਾਰਕੁੱਟ ਨਹੀਂ ਕੀਤੀ ਗਈ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਨੀ ਰਤੂ ਜੀ ਗੱਲ ਕਰ ਰਹੇ?
ਹਾਂਜੀ।
ਇੱਕ ਤੁਹਾਡੇ ਖਿਲਾਫ ਕੋਈ ਦਰਖਾਸਤ ਆਈ ਹੈ, ਇੱਥੇ ਐਡਮਿਟ ਹੈਗੇ ਸਿਵਲ ਹਸਪੀਟਲ ਵਿੱਚ ਵਿਪਨ ਕੁਮਾਰ ਚਹੇੜੂ ਤੋਂ, ਨਾਨਕ ਨਗਰੀ 'ਚ।
ਹਾਂਜੀ।
ਉਹ ਉਹਨਾਂ ਦਾ ਕਹਿਣਾ ਹੈਗਾ ਕਿ ਤੁਹਾਡੇ ਤੇ ਇਲਜ਼ਾਮ ਲਗਾਇਆ ਕਿ ਤੁਸੀਂ ਕੁੱਟਮਾਰ ਕੀਤੀ ਹੈ, ਉਹ ਘਰ ਆਪਣੀ ਸਿਸਟਰ ਨੂੰ ਛੱਡਣ ਗਏ ਸੀ। ਸੋ ਉਹਦੇ ਸੰਬੰਧੀ ਤੁਹਾਡੀ ਜਿਹੜੀ ਨਿਊਜ਼ ਕਵਰੇਜ ਕੀਤੀ ਸੀ, ਉਹਦੇ ਸੰਬੰਧੀ ਤੁਹਾਡਾ ਕੀ ਕਹਿਣਾ ਹੈਗਾ?
ਭਾਜੀ, ਸਾਡੇ ਨਾ ਦੇਖੋ, ਇਹ ਛੱਡਣ ਆਏ ਸੀਗੇ ਜਿੱਦਾਂ ਭੈਣ ਨੂੰ।
ਹਾਂਜੀ।
ਠੀਕ ਹੈ ਜੀ, ਇਹਨੀ ਗਾਲ ਕੱਢੀ ਮੂਹਰੋਂ ਡੈਡੀ ਜੀ ਨੂੰ, ਮੰਮੀ ਉਹਨਾਂ ਨੂੰ।
ਅੱਛਾ।
ਭਾਜੀ, ਕੁੱਟਿਆ ਕਿਸੇ ਨੇ ਨਹੀਂ ਹੈਗਾ, ਠੀਕ ਹੈ ਜੀ।
ਹਾਂਜੀ, ਜਿਹੜੇ ਭਾਜੀ 14 ਟਾਂਕੇ ਜਿਹੜੇ 14 ਟਾਂਕੇ ਲੱਗੇ ਉਹਨਾਂ ਦੇ ਪਿੱਠ ਤੇ, ਉਹ ਕਿੱਦਾਂ ਲੱਗੇ?
ਪੰਚਾਇਤ ਮੈਂਬਰ ਵੀ ਸਾਡੇ ਇੱਥੇ ਬੈਠੇ ਸੀਗੇ। ਭਾਜੀ, ਹੁਣ ਟਾਂਕਿਆਂ ਨੂੰ ਥੋੜਾ ਮੈਨੂੰ ਪਤਾ ਭਾਜੀ, ਮੈਂ ਤਾਂ ਟਾਂਕਿਆਂ ਦਾ ਥੋੜਾ ਪਤਾ ਭਾਜੀ।
ਅੱਛਾ। ਅੱਛਾ।
ਹਾਂਜੀ, ਦੇਖੋ ਜੀ, ਮੇਰੇ ਜਿਹੜੇ ਸੱਸ ਸਹੁਰਾ ਨਾ, ਵਿਪਨ ਕੁਮਾਰ ਦੇ ਮੰਮੀ ਡੈਡੀ, ਉਹ ਨਹੀਂ ਕੁੜੀ ਨੂੰ ਇੱਥੇ ਬਸਣ ਦਿੰਦੇ, ਠੀਕ ਹੈ ਜੀ, ਤਿੰਨੇ ਜਾਣੇ।
ਹਾਂਜੀ, ਲੇਕਿਨ ਉਹ ਕਹਿੰਦੇ ਆ ਕਿ ਤੁਹਾਡੀਆਂ ਕੁੜੀਆਂ ਦੀ ਦਖਲਅੰਦਾਜ਼ੀ ਆ ਘਰ ਵਿੱਚ ਤੇ ਤੁਸੀਂ ਕੁੜੀ ਹੂੰ।
ਭਾਜੀ, ਕੁੜੀਆਂ ਦਾ ਕੋਈ ਰੌਲਾ ਨਹੀਂ ਇਹ 'ਚ। ਠੀਕ ਹੈ ਜੀ, ਕੁੜੀਆਂ ਨੂੰ ਇਹ ਰਾਤੀ ਕਹਿੰਦਾ ਸੀ, ਕਹਿੰਦਾ ਤੁਸੀਂ ਕੁੜੀਆਂ ਇੱਥੇ ਬਿਠਾ ਲਈਆਂ ਆ।
ਹੂੰ।
ਕੁੜੀਆਂ ਸਾਡੀਆਂ ਇੱਕ ਦਿਨ ਆਉਂਦੀਆਂ, ਦੂਏ ਦਿਨ ਚਲ ਜਾਂਦੀਆਂ, ਠੀਕ ਹੈ ਜੀ।
ਜਦੋਂ ਕੁੱਟਮਾਰ ਕੀਤੀ ਕਮਰੇ ਦੇ ਬਾਹਰ, ਜਦੋਂ ਕਹਿੰਦੇ ਅਸੀਂ ਮਹੇੜੂ ਸਾਡੀ ਵਾਪਸ ਅਸੀਂ ਆਏ ਤਾਂ ਮਹੇੜੂ ਆ ਕੇ ਸਕੂਲ ਦੇ ਕੋਲ, ਸਰਕਾਰੀ ਸਕੂਲ ਕੋਲ ਆ ਕੇ ਵੀ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਤੁਸੀਂ ਸਾਰਿਆਂ ਨੇ।
ਭਾਜੀ, ਅਸੀਂ ਕਿਸੇ ਨੇ ਨਹੀਂ ਹਮਲਾ ਕੀਤਾ, ਠੀਕ ਹੈ ਜੀ। ਪੰਚਾਇਤ ਸਾਡੇ ਪਿੰਡ ਦੀ ਇੱਥੇ ਮੌਕੇ ਤੇ ਸੀਗੀ।
ਦਾਦੂਵਾਲ।
ਅੱਛਾ, ਬਾਕੀ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਵੀ ਤੁਹਾਡਾ ਕੀ ਮਤਲਬ ਹੈ, ਝੂਠੇ ਆ ਸਾਰੇ?
ਭਾਜੀ, ਇਹ ਇਲਜ਼ਾਮਾਂ ਦਾ ਨਹੀਂ ਮੈਨੂੰ ਪਤਾ, ਜਿਹੜੀ ਗੱਲ ਹੋਊਗੀ ਆਪਾਂ ਬਹਿ ਕੇ ਇੱਥੇ ਤੁਹਾਨੂੰ ਸਾਰਾ ਕੁਝ ਦੱਸਾਂਗੇ, ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਓਕੇ।
ਇਸ ਸਾਰੇ ਮਾਮਲੇ ਸੰਬੰਧੀ ਜਦੋਂ ਚੌਂਕੀ ਚਹੇੜੂ ਦੇ ਇੰਚਾਰਜ ਏਐਸਆਈ ਦਰਸ਼ਨ ਸਿੰਘ ਭੱਟੀ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਸੱਚਾਈ ਸਾਹਮਣੇ ਆਈ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਰਾਤ ਜਿਹੜਾ ਬੀਤੀ ਰਾਤ ਮਿਤੀ 23/9 ਨੂੰ ਕਰਦੇ ਸੀ ਫੋਨ ਆਪਣੇ ਪੁਰਸ਼ੋਤਮ ਲਾਲ ਸਰਪੰਚ ਜੀ ਨਾਨਕ ਨਗਰੀ ਦੇ, ਤੇ ਉਹਨਾਂ ਦਾ ਜਿਹੜਾ ਭਤੀਜਾ ਵਾ ਨਾਲ ਵਿਪਨ ਕੁਮਾਰ ਹੈ, ਆਪਣੀ ਉੱਥੇ ਸਿਸਟਰ ਨੂੰ ਛੱਡਣ ਗਿਆ ਦਾਦੂਵਾਲ ਤੇ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ ਤੇ ਉੱਥੇ ਬੰਦ ਕੀਤਾ ਹੋਇਆ।
ਅੱਛਾ ਜੀ। ਅੱਛਾ।
ਤੇ ਉਹਦੇ ਸੰਬੰਧ 'ਚ ਅਸੀਂ ਉੱਥੇ ਫਿਰ ਮੈਂ ਜੰਡਿਆਲਾ ਚੌਂਕੀ ਇੰਚਾਰਜ ਨਾਲ ਗੱਲ ਕੀਤੀ ਸੀ, ਉਹਨਾਂ ਨੇ ਨਾਲ ਕਰਮਚਾਰੀ ਭੇਜੇ।
ਜੀ।
ਤਾਂ ਫਿਰ ਮੈਂ ਉੱਥੋਂ ਇਹਨਾਂ ਦਾ ਕਹਿੰਦੇ ਵੀ ਅਸੀਂ ਉੱਥੋਂ ਲੈ ਆਏ ਵਾਪਸ ਮੁੰਡੇ ਨੂੰ।
ਅੱਛਾ।
ਤੇ ਇਹਨਾਂ ਨੇ ਦੱਸਿਆ ਵੀ ਹੁਣ ਸਵੇਰੇ ਅੱਜ ਦੱਸਿਆ ਵੀ ਸਵੇਰੇ ਜੋ ਰਸਤੇ 'ਚ ਅਸੀਂ ਮਹੇੜੂ ਪਿੰਡ ਆਉਂਦੇ ਸੀ, ਮਹੇੜੂ ਪਿੰਡ ਦੇ ਲਾਗੇ ਉਹਨਾਂ ਪਿੱਛੋਂ ਆ ਕੇ ਸਾਡੇ ਨਾਲ ਲੜਾਈ ਝਗੜਾ ਕੀਤਾ। ਤੇ ਉਹਦੇ ਸੰਬੰਧ 'ਚ ਸਾਨੂੰ ਹਸਪੀਟਲ ਤੋਂ ਵੀ ਇੱਕ ਹੁਣੇ ਫੋਨ ਆਇਆ ਵੀ ਇਹਦੀ ਇੱਕ ਐਮਐਲਆਰ ਆਈ ਆ ਤੇ ਇਹਦੀ ਜਿਹੜੀ ਅਸੀਂ ਹਸਪੀਟਲੋਂ ਐਮਐਲਆਰ ਲੈ ਕੇ ਤੇ ਜੋ ਵੀ ਬਣਦੀ ਕਾਰਵਾਈ ਆ ਕਰਦੇ ਆ, ਨਾਲੇ ਵੈਰੀਫਾਈ ਕੀਤਾ ਜਾਊਗਾ ਤੇ ਵਾਕਈ ਜਿਹੜਾ ਕੋਈ ਮਹੇੜੂ ਤੱਕ ਪਿੱਛੇ ਆਏ ਆ, ਜੇ ਕਰਾਇਆ ਹੋਇਆ ਤਾਂ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਊਗੀ।
ਸਰ, ਵੈਰੀਫਾਈ ਕਿਸ ਤਰੀਕੇ ਨਾਲ ਕੀਤਾ ਜਾਏਗਾ? ਕੋਈ ਆਸ-ਪਾਸ ਕੋਈ ਕੈਮਰੇ ਵਗੈਰਾ ਵੀ ਹੈਗੇ ਉੱਥੇ?
ਹਾਂ, ਰਸਤੇ 'ਚ ਕੈਮਰੇ ਜੇ ਕਹਿੰਦੇ ਆ ਜਿਵੇਂ ਰਸਤੇ 'ਚ ਕੈਮਰੇ ਲੱਗੇ ਹੋਏ ਆ ਵੀ ਉਹ ਬੰਦੇ ਆਉਂਦੇ ਆ ਵਾਕਈ ਪਿੰਡੋਂ, ਕੋਈ ਉਹਨਾਂ ਦੀ ਟਾਵਰ ਲੋਕੇਸ਼ਨ ਲਈ ਜਾਊਗੀ ਮੋਬਾਈਲਾਂ ਦੀ, ਤਾਂ ਉਸ ਤੋਂ ਬਾਅਦ ਜਿਹੜੀ ਫਿਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ।